ਫੱਟਿਆਂ ਵਾਲੀ ਬੱਸ ਤੇ ਵੈਸੇ ਅਲਾਊਡ ਨਹੀਂ ਹੈਗੀ, ਉੱਤੋਂ ਬੱਸ ਦਾ ਕੁਝ ਹੈ ਨਹੀਂ ਆ।
ਮੈਂ
ਤੁਸੀਂ ਸਾਡੇ ਹੱਥ ਜੜਾ ਲਓ, ਜੋ ਗਲਤ ਆ ਉਹਨੂੰ ਗਲਤ ਆ, ਜੋ ਸਹੀ ਆ ਉਹ ਸਹੀ ਆ। ਇੱਕ ਦਾ ਦੋ ਬੱਚਾ ਨਾ ਸਰ, ਤੁਸੀਂ ਇਹ ਗੱਲ ਸੋਚੋ, ਤੁਹਾਡਾ ਬੇਟਾ ਇਸ ਵਿੱਚ ਜਾਂਦਾ ਹੋਏ, ਇੰਨੀ ਸਪੀਡ ਬੱਸ, ਰੱਬ ਨਾ ਕਰੇ ਉਹ ਕੇਸ ਮਾਰਦੇ, ਕੋਈ ਆ ਕੇ ਵੱਜੇ ਫੇਰ।
ਫਤਹਿਗੜ੍ਹ ਚੂੜੀਆਂ ਦੇ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਦੇ ਡਰਾਈਵਰਾਂ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ, ਜਦੋਂ ਗੁਰਦਾਸਪੁਰ ਤੋਂ ਜ਼ਿਲ੍ਹਾ ਚਾਈਲਡ ਅਫਸਰ ਸੁਨੀਲ ਜੋਸ਼ੀ ਅਤੇ ਬਟਾਲਾ ਤੋਂ ਟ੍ਰੈਫਿਕ ਪੁਲਿਸ ਦੇ ਇੰਚਾਰਜ ਇੰਸਪੈਕਟਰ ਸੁਰਿੰਦਰਪਾਲ ਸਿੰਘ ਦੀ ਅਗਵਾਈ 'ਚ ਫਤਹਿਗੜ੍ਹ ਚੂੜੀਆਂ ਦੇ ਵੱਖ-ਵੱਖ ਪ੍ਰਾਈਵੇਟ ਸਕੂਲਾਂ 'ਚ ਚੱਲ ਰਹੀਆਂ ਬੱਸਾਂ ਦੀ ਚੈਕਿੰਗ ਕੀਤੀ ਗਈ ਅਤੇ ਇਸ ਦੌਰਾਨ ਫਤਹਿਗੜ੍ਹ ਚੂੜੀਆਂ ਦੇ ਮਜੀਠਾ road Captain School of Excellence ਦੀਆਂ ਕੁਝ ਬੱਸਾਂ ਦੇ ਚਲਾਨ ਕੱਟੇ ਗਏ ਅਤੇ ਕੁਝ ਬੱਸਾਂ ਇੰਪਾਊਂਡ ਕੀਤੀਆਂ ਗਈਆਂ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਕੈਪਟਨ ਸਕੂਲ ਦੇ ਮਾਲਕ ਦੇ ਬੇਟੇ ਰਵੀ ਇੰਦਰ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਬੱਸਾਂ ਪ੍ਰਾਈਵੇਟ ਹਨ ਅਤੇ ਉਹਨਾਂ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਦੇਖੋ, ਜੇ ਤੁਹਾਡਾ ਕੋਈ ਦੁਸ਼ਮਣੀ ਦੱਸੋ ਬਾਬਾ ਜੀ, ਇਹ ਫੱਟੇ ਲਾ ਕੇ ਤੁਸੀਂ ਬੱਸ ਚਲਾਣ ਡਿਓ, ਬ- ਫੱਟੇ ਲਾ ਕੇ ਤੁਸੀਂ ਬੱਸ ਚਲਾਣ ਡਿਓ, ਕੀ ਆ ਸਹੀ ਆ?
ਵਿਖਾ ਦਿਓ ਜੀ। ਅੱਜ
ਦੇਖੋ ਬਾਬਾ ਜੀ, ਇੱਕ ਮੇਰੀ ਗੱਲ ਨੋਟ ਕਰੋ, ਬੱਸ ਦੀ ਹੋਂਦ ਨਹੀਂ ਚਲਾਣ ਦੇ। ਮੈਂ ਜਾ ਕੇ ਪ੍ਰਿੰਸੀਪਲ ਕੋਲ ਸਾਰੀ ਡਿਟੇਲ ਲਈ ਆ।
ਮੈਂ ਤੁਹਾਨੂੰ ਦੱਸਦਾ,
ਫੱਟਿਆਂ ਵਾਲੀ ਬੱਸ ਤੇ ਵੈਸੇ ਅਲਾਊਡ ਨਹੀਂ ਹੈਗੀ, ਉੱਤੋਂ ਬੱਸ ਦਾ ਕੁਝ ਹੈ ਨਹੀਂ ਆ।
ਮੈਂ ਤੁਹਾਨੂੰ ਦੱਸ
ਬਾਬਾ ਜੀ, ਇਹ ਬੰਦ ਹੀ ਹੋਣੀ ਆ, ਪਲੀਜ਼ ਤੁਸੀਂ ਸਾਡੇ ਹੱਥ ਜੜਾ ਲਓ, ਜੋ ਗਲਤ ਆ ਉਹਨੂੰ ਗਲਤ ਆ, ਜੋ ਸਹੀ ਆ ਉਹ ਸਹੀ ਆ। ਇਹ ਬੱਸ ਦਾ ਕਿਉਂ ਨਹੀਂ ਆਪਾਂ ਬੰਦ ਕਰਤੀ? ਜਿਹਦੇ ਵਿੱਚ ਡਾਕੂਮੈਂਟ ਹੈਗਾ ਆਪਾਂ ਉਹਨੂੰ ਛੱਡਤਾ, ਉਹ ਬੰਦਾ ਇੱਥੇ ਆ, ਤੁਸੀਂ ਵੀ ਤੇ ਹੁਣ ਆਏ ਹੋ।
ਮੈਂ ਸਰ ਗੱਗੋਮਾਹਲ ਤੋਂ ਆਇਆ, ਪਾਣੀ ਆਇਆ ਤੇ ਚਲਾਣਾ ਪਹਿਲਾਂ ਵਾਪਸ।
ਸਰ ਮੈਂ ਮੈਂ ਤੁਹਾਡੀ ਹਰ ਗੱਲ ਐਗਰੀ ਆ ਬਾਬਾ ਜੀ, ਤੁਸੀਂ ਜੋ ਕਹਿੰਦੇ ਹੋ ਆਪਾਂ ਹੱਥ ਜੋੜਦੇ ਪਿਆ ਤੁਹਾਨੂੰ।
ਗੱਗੋਮਾਹਲ ਵੀ ਤੁਸੀਂ ਵੇਖੋ ਕਿੱਥੇ ਜੋ ਬਾਬਾ ਜੀ।
ਬੱਸ ਨੂੰ ਆਪਾਂ ਰੋਕਿਆ।
ਇਹ ਕਿਹੜੇ ਸਕੂਲ ਦੀ ਜੀ?
ਲਿਟਲ ਫਲਾਵਰ ਸਕੂਲ ਦੀ ਸਰ ਬੱਸ ਆ, ਫਤਹਿਗੜ੍ਹ ਚੂੜੀਆਂ।
ਫਤਹਿਗੜ੍ਹ ਚੂੜੀਆਂ। ਹਾਂਜੀ।
ਉਹਦੇ ਵਿੱਚ ਸਪੀਡ ਗਵਰਨਰ ਲੱਗਾ ਹੁੰਦਾ ਸਰ।
ਹਾਂਜੀ।
ਬੱਸ ਸਾਡੇ ਲਾਗੋਂ ਸੱਤਰ ਦੀ ਸਪੀਡ ਤੇ ਕੱਢ ਕੇ ਗਿਆ ਬੰਦਾ। ਤੁਸੀਂ ਸੋਚੋ ਕਿ ਜਿਹਦੇ ਵਿੱਚ ਬੱਚੇ ਬੈਠੇ ਦੇ ਆ, ਕਿ ਸਪੀਡ ਗਵਰਨਰ ਆਪਾਂ ਕਿਉਂ ਕਹਿੰਦੇ ਆ ਸਰ? ਸਿਰਫ ਇਸ ਗੱਲ ਕਰਕੇ ਕਹਿੰਦੇ ਆ ਕਿ ਸਪੀਡ ਲਿਮਟ ਹੋਏ,
ਹੂੰ ਹੂੰ
ਸਪੀਡ ਲਿਮਟ ਹੋਣੀ ਚਾਹੀਦੀ ਆ। ਜਦੋਂ ਸਪੀਡ ਲਿਮਟ ਯਾਨੀ ਆਪਾਂ ਜਾ ਕੇ ਇੱਕ ਕਿਲੋਮੀਟਰ ਪਿੱਛੇ ਜਾ ਕੇ ਉਹਨੂੰ ਰੋਕਿਆ, ਰੋਕ ਕੇ ਇੰਨੀ ਗੱਲ ਕਹੀ, ਜੇ ਤੂੰ ਕਿਸੇ ਚ ਵੱਜੇ ਤੇ ਫੇਰ।
ਹੂੰ।
ਤੇ ਇਹ ਭਾਜੀ ਨਾਲ ਆਏ ਨੇ ਜੀ, ਕਹਿੰਦੇ ਕਿ ਉਹ ਬੱਸ ਨੂੰ ਤੁਸੀਂ ਬਾਉਂਡ ਨਾ ਕਰੋ। ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ ਜੀ? ਇਹਨੂੰ ਬੰਦ ਕਰ ਲਓ ਸਰ, ਦੱਸੋ ਜੀ।
ਇਹ ਕਿੱਥੋਂ ਆਏ?
ਹਾਂਜੀ, ਮੈਂ ਫਤਹਿਗੜ੍ਹ ਚੂੜੀਆਂ।
ਕਿੱਥੋਂ ਆਏ ਤੁਸੀਂ? ਆਪਣੀ ਡੈਜੀਨੇਸ਼ਨ ਹੈ।
ਹਾਂਜੀ,
ਹੁੰਦਾ ਨਾ ਵੀ ਆਪਾਂ ਮੈਂ ਕੋਈ ਅਹੁਦੇਦਾਰ ਹੈ ਕਿਸੇ ਪਾਰਟੀ ਨਾਲ ਸੰਬੰਧਿਤ ਆ ਜਾਂ ਹਾਂ।
ਤੁਹਾਡੀ ਗੱਡੀਆਂ ਨੂੰ ਵੀਡੀਓ ਦਾ ਵੇਖੋ ਆ ਗਿਆ ਜੀ।
ਮੈਨੂੰ ਉਹਨੇ ਘਲਾਇਆ, ਫੋਨ ਕੀਤਾ ਸੀ ਮੈਂ ਚਲੋ ਮੈਂ ਫੋਨ ਕੀਤਾ ਸੀ, ਮੈਂ ਚਲੋ ਮੈਂ ਆਉਣਾ।
ਹਾਂ- ਹਾਂਜੀ। ਤੁਹਾਨੂੰ ਇਹ ਡਰਾਈਵਰ ਮਾਲਕ ਨੇ ਕਿ ਡਰਾ- ਹਾਂਜੀ, ਤੇ ਉਹਨੇ ਆਪਣੀ ਗਲਤੀ ਨਹੀਂ ਦੱਸੀ?
ਹਾਂਜੀ ਹਾਂਜੀ ਹਾਂਜੀ, ਉਹ ਆਪ ਹੈਗੇ ਨੇ। ਹਾਂਜੀ। ਨਹੀਂ, ਉਹ ਥੋੜਾ ਨਾ ਉਹਨਾਂ ਦਾ ਪੇਸ਼ੈਂਟ ਉੱਧਰ ਗਏ ਆ।
ਸਰ ਮੈਂ ਐਗਰੀ ਆ, ਪਲੀਜ਼ ਮੇਰੀ ਗੱਲ ਮੰਨੋ। ਕਿੰਨੇ ਬੱਚੇ ਤੁਹਾਡੇ ਸਰ?
ਮੇਰੇ ਆਪਣੇ ਆਪਣੇ ਮੇਰੇ ਦੋ।
ਹਾਂ ਹਾਂ, ਹਰ ਇੱਕ ਦਾ ਇੱਕ ਦਾ ਦੋ ਬੱਚਾ ਨਾ ਸਰ।
ਹਾਂਜੀ
ਤੁਸੀਂ ਇਹ ਗੱਲ ਸੋਚੋ, ਤੁਹਾਡਾ ਬੇਟਾ ਇਸ ਵਿੱਚ ਜਾਂਦਾ ਹੋਏ, ਇੰਨੀ ਸਪੀਡ ਬੱਸ, ਰੱਬ ਨਾ ਕਰੇ ਉਹ ਕੇਸ ਮਾਰਦੇ, ਕੋਈ ਆ ਕੇ ਵੱਜੇ ਫੇਰ।
ਹਾਂਜੀ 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 ਹਾਂਜੀ, ਉਹ ਗੱਲ ਹੈਗੀ ਹੈ।
ਸਰ ਰੂਲ ਆਫ ਰੈਗੂਲੇਸ਼ਨ ਦੇ ਮੁਤਾਬਕ ਚੱਲਣ ਦਿਓ। ਤੁਸੀਂ ਸਾਡੇ ਅੱਗੇ ਹੱਥ ਨਾ ਜੋੜੋ, ਸਾਡੇ ਹੱਥ ਆਪਣੇ ਅੱਗੇ ਜੜਾਓ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ ਯਾਰ, ਪਲੀਜ਼ ਪਲੀਜ਼।
ਹਾਂਜੀ, ਨਹੀਂ ਕੋਆਪਰੇਟ ਤੁਹਾਡਾ ਪੂਰਾ, ਹਾਂਜੀ ਠੀਕ ਹੈ ਜੀ।
ਅੱਜ ਪੰਜਾਬ ਸਰਕਾਰ ਦੀਆਂ ਤੇ ਸਾਡੇ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਨੂੰ ਸੇਫ ਸਕੂਲ ਵਾਹਨ ਪਾਲਿਸੀ ਤੱਕ ਤਹਿਤ ਚੈੱਕ ਕੀਤਾ ਜਾ ਰਿਹਾ, ਉਹ ਜਿਹਦੇ ਵਿੱਚ ਇੰਨੀਆਂ ਊਣਤਾਈਆਂ ਪਾਈਆਂ ਗਈਆਂ ਨੇ ਵੀ ਕਦੇ ਵੀ ਇਹਨਾਂ ਸਕੂਲਾਂ ਦੇ ਮਾਲਕ ਜਾਂ ਬੱਸਾਂ ਦੇ ਮਾਲਕ ਆਪਣੇ ਬੱਚਿਆਂ ਨੂੰ ਇਹਨਾਂ ਸੀਟਾਂ ਤੇ ਬਿਠਾ ਕੇ ਕਦੇ ਸਕੂਲ ਤੱਕ ਨਹੀਂ ਲੈ ਕੇ ਆਉਣਗੇ। ਇੰਨੇ ਤਰਸਯੋਗ ਹਾਲਾਤ ਨੇ, ਪਰ ਫੇਰ ਵੀ ਵੇਖੋ ਜੀ, ਬੱਚਿਆਂ ਦੇ ਮਾਪਿਆਂ ਦਾ ਕੋਈ ਦੋਸ਼ ਨਹੀਂ, ਉਹ ਇਹਦਾ ਪੂਰਾ ਭਾੜਾ ਦੇ ਰਹੇ ਨੇ। ਨਵੀਆਂ ਬੱਸਾਂ ਵਾਲੀਆਂ ਸਾਰਾ ਇਹਨਾਂ ਦਾ ਭਾੜਾ ਦਿੰਦੇ ਨੇ, ਪਰ ਇਹਨਾਂ ਵੱਲੋਂ ਬਹੁਤ ਜ਼ਿਆਦੀਆਂ ਊਣਤਾਈਆਂ ਰੱਖੀਆਂ ਗਈਆਂ ਨੇ। ਇਹਦੇ ਵਿੱਚ ਨਾ ਤੇ ਫਸਟ ਏਡ ਕਿੱਟ ਆ ਜੀ, ਨਾ ਹੀ ਕੋਈ ਸੀਟਾਂ ਨੇ ਬਹਿਣ ਨੂੰ, ਨਾ ਇਹਦੇ ਵਿੱਚ ਫਾਇਰ ਕਿੱਟ ਹੈ ਜਿਹਦੇ ਨਾਲ ਅੱਗ ਬੁਝਾਈ ਜਾਏ, ਨਾ ਫਸਟ ਏਡ ਕਿੱਟ ਹੈ ਜੀ, ਨਾ ਇਹਨਾਂ ਕੋਲ ਏਡੀ ਕਨੈਕਟਰ ਹੈ ਜੀ, ਤੇ ਬਹੁਤ ਮ- ਤਰਸਯੋਗ ਹਾਲਾਤ ਆ ਜੀ। ਤੇ ਸੋ ਇਹਨਾਂ ਦੇ ਖਿਲਾਫ ਅੱਜ ਆਪਾਂ ਸਰਕਾਰ ਦੇ ਹੁਕਮਾਂ ਤਹਿਤ ਕਾਰਵਾਈ ਕਰ ਰਹੇ ਹਾਂ। ਇਹ ਮੇਰੇ ਨਾਲ ਅ, ਜੋਸ਼ੀ ਸਾਹਿਬ ਆਏ ਨੇ ਜੀ ਗੁਰਦਾਸਪੁਰ ਤੋਂ, ਚਿਲਡਰਨ ਅਫਸਰ ਡਿਸਟ੍ਰਿਕਟ ਲੈਵਲ ਦੇ ਨੇ, ਤੇ ਉਹ ਵੀ ਆਏ ਨੇ ਜੀ। ਡੀਸੀ ਸਾਹਿਬ ਦੇ ਤੇ ਕਪਤਾਨ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ।
ਸਰ, ਆ ਜਿਹੜੀ ਜਿਹੜੀ ਅਹ, ਬੱਸ ਜਾਂ ਮੈਂ ਸਕੂਲ ਸਕੂਲ ਵਾਲੀ ਬੱਸ ਬੱਚਿਆਂ ਦੀ ਬੈਠੀ, ਇਹਦਾ ਬਹੁਤ ਜ਼ਿਆਦਾ ਮੰਦਾ ਹਾਲ ਹੈ। ਆਪਾਂ ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਤੇ ਇੰਸਪੈਕਟਰ ਸਾਹਿਬ ਵੀ ਨਾਲ ਨੇ। ਤੇ ਬੱਸ ਦੀ ਜਿਹੜੀ ਹਾਲਾਤ ਆ, ਉਹ ਤੁਸੀਂ ਦੇਖ ਸਕਦੇ ਹੋ ਵੀ ਜਿਸ ਤਰ੍ਹਾਂ ਐਂਬੂਲੈਂਸ ਐਂਬੂਲੈਂਸ ਟਾਈਪ ਆ। ਆ ਤੁਸੀਂ ਦੇਖੋ, ਇੰਸਪੈਕਟਰ ਸਾਹਿਬ ਵਿੱਚ ਨੇ।
ਇਹ ਵੇਖੋ ਜੀ, ਕੋਈ ਵੀ ਤਾਰ ਇਹਦੀ, ਕੋਈ ਤਾਰਾਂ ਨੰਗੀਆਂ ਪਈਆਂ ਨੇ। ਆ ਵੇਖੋ ਕੀ ਜੰਜਾਲ ਬਣਿਆ।
ਆ ਆ ਆ ਬੱਸ ਦੇ ਹਾਲਾਤ ਨੇ। ਸਰ, ਅੱਜ ਤੁਸੀਂ ਅਹ, ਫਤਹਿਗੜ੍ਹ ਚੂੜੀਆਂ ਮਜੀਠਾ road Captain School of Excellent ਆਏ ਹੋ। ਇੱਥੇ ਬੱਸਾਂ ਦੀ ਚੈਕਿੰਗ ਕੀਤੀ ਗਈ, ਸਕੂਲੀ ਬੱਚਿਆਂ ਦੀ ਜਿਹੜੀ ਬੱਸ ਆ, ਅਹ, ਕੀ ਕੀ ਊਣਤਾਈਆਂ ਪਾਈਆਂ ਗਈਆਂ ਤੇ ਕਿੰਨੀਆਂ ਬੱਸਾਂ ਮੁੜ
ਸਰ, ਇਹਨਾਂ ਮੈਨੂੰ ਤੇ ਇਹ ਗੱਲ ਦੀ ਹੈਰਾਨਗੀ ਹੈ, ਇਹਨਾਂ ਬੱਸਾਂ 'ਚ ਹੈ ਹੀ ਕੱਖ ਨਹੀਂ ਹੈ ਸਰ। ਆਪਾਂ ਦੇਖਦੇ ਪਏ ਆ ਕਿ ਵਿੱਚ ਫੱਟੇ ਲੱਗੇ ਦੇ ਆ ਸਰ। ਜਿਹੜੀਆਂ ਬੱਸਾਂ ਵਿੱਚ ਸਰ ਫੱਟੇ ਲੱਗੇ ਦੇ ਆ, ਆਪਾਂ ਉਹ ਬੱਸਾਂ ਹੁਣ ਅਹ, ਤੁਸੀਂ ਅਹ, ਸ਼ਹਿਰ ਬਾਈ ਲਈ ਕਿ ਨਹੀਂ ਲਈ, ਉਹ ਜਿਹੜੇ ਡਰਾਈਵਰ ਸਾਹਿਬ ਨੇ ਉਹ ਵੀ ਆਹ ਗੱਲ ਕਹਿ ਰਹੇ ਨੇ ਕਿ ਮੈਨੂੰ ਛੱਡੋ। ਸਰ, ਮੈਂ ਅਹ, ਸੌ ਪਰਸੈਂਟ ਇਹਨਾਂ ਬੰਦਿਆਂ ਨਾਲ ਐਗਰੀ ਆ ਕਿ ਦੇਖੋ, ਅੱਜ ਕੱਲ ਕਿਸੇ ਦਾ ਇੱਕ ਜਾਂ ਦੋ ਬੱਚੇ ਨੇ, ਤੇ ਸਰ ਘੱਟੋ ਘੱਟ ਮੈਂ ਆ ਨਹੀਂ ਕਹਿੰਦਾ ਡਾਕੂਮੈਂਟੇਸ਼ਨ ਸਰ, ਇਹਨਾਂ ਦੇ ਡਾਕੂਮੈਂਟ ਤੇ ਛੱਡੋ ਸਰ, ਵਿੱਚ ਫੱਟੇ ਲਗਾਏ ਹੋਏ ਆ। ਫੱਟੇ ਤੇ ਵੈਸੇ ਅਲਾਉਡ ਨਹੀਂ ਹੈਗੇ ਸਰ। ਜਿਹੜੀਆਂ ਬ- ਹਾਂ ਸਰ, ਐ ਨਹੀਂ ਸਰ, ਇੱਕ ਉਹ ਬੱਸ ਲੱਗੀ ਉਹਦਾ ਵੀ ਜਿਹੜੀ ਜਿਹੜੀ ਬੱਸ ਆ ਸਰ, ਸਾਨੂੰ ਜੋ ਜੋ ਕਮੀਆਂ ਆਪਾਂ ਰੂਲ ਆਫ ਰੈਗੂਲੇਸ਼ਨ ਦੇ ਮੁਤਾਬਕ ਇਹਨੂੰ ਕਰਕੇ ਜਾਵਾਂਗੇ ਸਰ।
ਆ ਬੱਸ ਦਾ ਬਹੁਤ ਮੰਦਾ ਹਾਲ ਹੈ। ਇਧਰ ਕਾਰਵਾਈ ਕਰ। ਇਹ ਹੁਣ ਤੱਕ ਕਿੰਨੀਆਂ ਬੱਸਾਂ ਦੀ ਚੈਕਿੰਗ ਹੋ ਗਈ?
ਸਰ, ਸਾਰੀ ਬੱਸਾਂ ਚੈੱਕ ਕਰ ਰਹੇ ਹਾਂ ਸਰ, ਕੱਲੀ ਕੱਲੀ ਬੱਸ ਕਰਦੇ ਆ ਰਹੇ ਹਾਂ। ਜਿਹੜੀ ਜਿਹੜੀ ਬੱਸ ਜੋ ਜੋ ਅ, ਕਮੀਆਂ ਨੇ ਉਹਦਾ ਚਲਾਨ ਕਰ ਰਹੇ ਹਾਂ। ਜਿਹੜੀ ਬੱਸ ਬੰਦ ਹੋਣ ਯੋਗ ਆ ਸਰ, ਉਹਨੂੰ ਬੰਦ ਕਰ ਰਹੇ ਹਾਂ।